ਬੰਦੇ ਆਪਣੇ ਕੰਮ ਕਰਕੇ ਜਾ ਰਹੇ ਸੀਲ ਲਗਾ ਕੇ। ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ। ਠੇਕੇ ਖੁੱਲੇ ਸੀਗੇ ਜੀ, ਉੱਧਰ ਦਾ ਠੇਕਾ ਵੀ ਇੱਕ ਬੰਦ ਕੀਤਾ, ਇੱਥੇ ਵੀ ਇੱਕ ਸੀਲ ਲਗਾਈ ਹੈ। ਪੱਕੀ ਸੀਲ ਲੱਗ ਚੁੱਕੀ ਹੈ। ਆ ਵੀ ਤੁਸੀਂ ਦੇਖ ਸਕਦੇ ਹੋ, ਸੀਲ ਲੱਗ ਚੁੱਕੀ ਹੈ। ਨਾਲ ਇਹਨਾਂ ਨੇ I think ਖਾਣ ਪੀਣ ਦਾ ਸਮਾਨ ਰੱਖਿਆ ਹੋਇਆ ਸੀਗਾ ਤੇ ਦੇਖ ਸਕਦੇ ਹੋ ਵਾਈਨ ਐਂਡ ਬੀਅਰ ਸ਼ਾਪ ਬੰਦ ਹੋ ਚੁੱਕਿਆ ਪ੍ਰਸ਼ਾਸਨ ਦੇ ਵੱਲੋਂ। ਪਰ ਜਗ੍ਹਾ ਜਗ੍ਹਾ ਤੇ ਠੇਕੇ ਆਮ ਆਦਮੀ ਸਰਕਾਰ ਵੱਲੋਂ ਚਲਾਏ ਗਏ ਨੇ। ਕਈ ਠੇਕੇ ਜੋ ਹੈ ਬੰਦ ਵੀ ਕੀਤੇ ਜਾਂਦੇ ਨੇ, ਕਿਉਂਕਿ ਪ੍ਰਸ਼ਾਸਨ ਤੇ ਲੋਕੀ ਜਿਹੜੇ ਹੁੰਦੇ ਆ ਉਹ ਵੀ ਕਹਿੰਦੇ ਹੈਗੇ ਕਿ ਇਹ ਜ਼ਰੂਰ ਬੰਦ ਹੋਣੇ ਚਾਹੀਦੇ ਆ।
बाप तो उसका दारू पीता है, माँ बेचारी क्या करेगी, बच्चे को पढ़ाएगा कि पेट चलाएगा।
ਅੱਛਾ, Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਨੂੰ ਗੁਪਤਾ। ਅਸੀਂ ਆਏ ਸੀਗੇ ਜੀ ਪੱਖੋਵਾਲ ਰੋਡ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਕੋਲ। ਐਕਸਾਈਜ਼ ਵਾਲੇ ਬੰਦਿਆਂ ਨੇ ਜੋ ਹੈ ਠੇਕੇ ਨੂੰ ਤਾਲੇ ਲਾਤੇ ਹੈਗੇ ਜੀ। ਸੀਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਹੈ, ਜਿਹੜਾ ਰੂਲ ਫੋਲੋ ਨਹੀਂ ਕਰੇਗਾ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਕੂਲ ਘੱਟ ਨੇ, ਠੇਕੇ ਜ਼ਿਆਦਾ ਨੇ ਤੇ ਤੁਹਾਨੂੰ ਤਸਵੀਰਾਂ ਵੀ ਦਿਖਾਣੇ ਆ, ਬਣੇ ਰਹੋ। ਆ ਤੁਸੀਂ ਦੇਖ ਸਕਦੇ ਹੋ ਪੱਖੋਵਾਲ ਰੋਡ ਤੇ ਖੜੇ ਹੋਏ ਆ। ਆ ਤੁਸੀਂ ਦੇਖ ਸਕਦੇ ਹੋ ਸੀਲ ਲੱਗ ਚੁੱਕੀ ਹੈ। ਬੰਦੇ ਆਪਣੇ ਕੰਮ ਕਰਕੇ ਜਾ ਰਹੇ ਸੀਲ ਲਗਾ ਕੇ। ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ। ਠੇਕੇ ਖੁੱਲੇ ਸੀਗੇ ਜੀ, ਉੱਧਰ ਦਾ ਠੇਕਾ ਵੀ ਇੱਕ ਬੰਦ ਕੀਤਾ, ਇੱਥੇ ਵੀ ਇੱਕ ਸੀਲ ਲਗਾਈ ਹੈ। ਕੰਮ ਕਰਕੇ ਆਪਣਾ ਜਾ ਰਹੇ ਨੇ। ਪੱਖੋਵਾਲ ਰੋਡ ਤੇ ਖੜੇ ਹੋਏ ਆ ਜੀ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਗੱਡੀਆਂ, ਪੁਲਿਸ ਮੁਲਾਜ਼ਮ ਵੀ ਹੈਗੇ ਆ। ਆ ਜਾ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਠੇਕਾ ਹੋ ਗਿਆ ਬੰਦ। ਅਸੀਂ ਲੰਘ ਰਹੇ ਸੀਗੇ ਤੇ ਦੇਖਿਆ ਪੱਖੋਵਾਲ ਰੋਡ ਤੇ ਖੜੇ ਹੋਏ ਸੀਗੇ ਜੀ। ਸੀਲਾਂ ਲੱਗ ਚੁੱਕੀਆਂ, ਮੋਟੇ ਤਾਲੇ ਪ੍ਰਸ਼ਾਸਨ ਵੱਲੋਂ ਲਗਾ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਪੱਕੀ ਸੀਲ ਲੱਗ ਚੁੱਕੀ ਹੈ। ਆ ਵੀ ਤੁਸੀਂ ਦੇਖ ਸਕਦੇ ਹੋ ਸੀਲ ਲੱਗ ਚੁੱਕੀ ਹੈ। ਨਾਲ ਇਹਨਾਂ ਨੇ I think ਖਾਣ ਪੀਣ ਦਾ ਸਮਾਨ ਰੱਖਿਆ ਹੋਇਆ ਸੀਗਾ ਤੇ ਦੇਖ ਸਕਦੇ ਹੋ ਵਾਈਨ ਐਂਡ ਬੀਅਰ ਸ਼ਾਪ ਬੰਦ ਹੋ ਚੁੱਕਿਆ ਪ੍ਰਸ਼ਾਸਨ ਦੇ ਵੱਲੋਂ। ਵਧੀਆ ਕੰਮ ਕੀਤਾ ਗਿਆ। ਰੀਜ਼ਨ ਜੋ ਮਰਜ਼ੀ ਹੋਏ, ਪਰ ਜਗ੍ਹਾ ਜਗ੍ਹਾ ਤੇ ਠੇਕੇ ਆਮ ਆਦਮੀ ਸਰਕਾਰ ਵੱਲੋਂ ਚਲਾਏ ਗਏ ਨੇ। ਕਈ ਠੇਕੇ ਜੋ ਹੈ ਬੰਦ ਵੀ ਕੀਤੇ ਜਾਂਦੇ ਨੇ, ਕਿਉਂਕਿ ਪ੍ਰਸ਼ਾਸਨ ਤੇ ਲੋਕੀ ਜਿਹੜੇ ਹੁੰਦੇ ਆ ਉਹ ਵੀ ਕਹਿੰਦੇ ਹੈਗੇ ਕਿ ਇਹ ਜ਼ਰੂਰ ਬੰਦ ਹੋਣੇ ਚਾਹੀਦੇ ਆ ਜਿਹੜੇ ਖੇਤੇ ਠੇਕੇ ਆ। ਬਾਕੀ ਵਧੀਆ ਕੰਮ ਕੀਤਾ। ਵੱਧ ਤੋਂ ਵੀਡੀਓ ਨੂੰ ਕਰ ਦਿਓ ਸ਼ੇਅਰ।
ਆਹ ਤੁਸੀਂ ਦੇਖ ਸਕਦੇ ਹੋ, ਠੇਕਾ ਜਿਹੜੇ ਦੋ ਹੈਗੇ ਬੰਦ ਕੀਤੇ ਗਏ ਨੇ, English wine and beer shop ਆ ਤੁਸੀਂ ਦੇਖ ਸਕਦੇ ਹੋ, ਸੀਲ ਪ੍ਰੋਪਰ ਲੱਗ ਚੁੱਕੀ ਹੈ। ਆ ਵੀ ਤੁਸੀਂ ਦੇਖ ਸਕਦੇ ਹੋ, ਸੀਲ ਲੱਗ ਚੁੱਕੀ ਹੈ ਪ੍ਰੋਪਰ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਦੇ ਕੋਲ ਅਸੀਂ ਖੜੇ ਹੋਏ ਸੀਗੇ ਜੀ। ਅਸੀਂ ਲੰਘ ਰਹੇ ਸੀਗੇ ਤੇ ਦੇਖਿਆ ਐਕਸਾਈਜ਼ ਵਾਲੇ ਬੰਦੇ ਆਪਣਾ ਕੰਮ ਕਰ ਰਹੇ ਆ, ਤਾਲੇ ਲਗਾ ਰਹੇ ਹੈਗੇ ਆ। ਉਸ ਸਾਈਡ ਵੀ ਠੇਕਾ ਸੀਗਾ, ਉੱਥੇ ਵੀ ਤਾਲੇ ਲਗਾਏ ਹੈਗੇ, ਤੁਸੀਂ ਦੇਖ ਸਕਦੇ ਹੋ। ਨਾਲ ਅਹਾਤਾ ਵੀ ਹੈਗਾ, ਆਹ ਦੇਖ ਸਕਦੇ ਹੋ। ਕੋਈ ਇਕੱਲਾ ਠੇਕਾ ਨਹੀਂ ਹੁੰਦਾ, ਅਹਾਤਾ ਵੀ ਨਾਲ ਜ਼ਰੂਰੀ ਹੁੰਦਾ। ਵਧੀਆ ਕੰਮ ਪ੍ਰਸ਼ਾਸਨ ਨੇ ਕੀਤਾ। ਜੇ ਕੋਈ ਰੂਲ ਫੋਲੋ ਨਹੀਂ ਕਰਦਾ ਤੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। प्रशासन ने बढ़िया काम किया, क्योंकि ठेके ज़्यादा खुल रहे हैं, स्कूल इतने खुल नहीं रहे। उसके बारे में थोड़ा बताओ।
क्या बताएंगे, यही बच्चे लोग को पढ़ने को माँ बाप बाप तो उसका दारू पीता है।
अच्छा।
माँ बेचारी क्या करेगी, बच्चे को पढ़ाएगा कि पेट चलाएगा?
ਜਿਵੇਂ ਕਿ ਤੁਹਾਨੂੰ ਦਿਖਾਇਆ, ਠੇਕੇ ਦੇ ਉੱਤੇ ਤਾਲਾ ਲਗਾ ਚੁੱਕੀ ਹੈਗੀ ਹੈ ਐਕਸਾਈਜ਼ ਡਿਪਾਰਟਮੈਂਟ। ਸਰਕਾਰ ਨੇ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ, ਪਿੱਛੇ ਤੁਹਾਨੂੰ ਪੂਰਾ ਵਿਊ ਵੀ ਦਿਖਾਇਆ ਹੈ। ਸ਼ਹੀਦ ਕਰਤਾਰ ਸਿੰਘ ਨਗਰ ਖੜੇ ਹੋਏ ਸੀਗੇ ਜੀ ਤੇ ਇੱਥੇ ਜੋ ਹੈ ਪ੍ਰਸ਼ਾਸਨ ਨੇ ਲਾਤੇ ਹੀ ਠੇਕੇ ਨੂੰ ਤਾਲੇ।